ਵੱਡੇ ਬਾਦਲ ਸਾਹਿਬ ਸਿਆਸਤ 'ਚ ਨਾ ਹੁੰਦੇ ਤੇ ਉਹਨਾਂ ਦੀ ਜਗ੍ਹਾ 'ਚ ਜਿਵੇਂ ਹੁਣ ਦੇ ਕਿੰਨੇ ਚੀਫ ਮਿਨਿਸਟਰ ਬਣੇ ਆ, ਚਾਰ ਹੋਰ ਆ ਜਾਂਦੇ। ਤੁਸੀਂ ਦੇਖ ਲਓ ਫਿਰ ਹੋਣਾ ਕੀ ਸੀ ਪੰਜਾਬ ਦਾ।
ਬਿਹਾਰ ਨਾਲੋਂ ਭੈੜੇ ਹਾਲਾਤ ਹੋ ਜਾਣੇ ਸੀ ਬਾਦਲ ਸਾਹਿਬ।
ਹੁਣ ਦੇਖ ਲਓ, ਮੈਂ ਨਾਂ ਗਿਣਾ ਦੇਣਾ, ਗਿਆਨੀ ਜ਼ੈਲ ਸਿੰਘ ਜੀ ਫਰੀਦਕੋਟ ਦੇ ਹੀ ਹੈ, ਨਿਸ਼ਾਨੀ ਦੱਸ ਦਿਓ ਉਹਨਾਂ ਦੀ। ਆਪਣੇ ਬੇਅੰਤ ਸਿੰਘ, ਦਰਬਾਰਾ ਸਿੰਘ, ਹਰਚਰਨ ਬਰਾੜ, ਕੈਪਟਨ ਅਮਰਿੰਦਰ ਸਿੰਘ, ਬੀਬੀ ਭੱਠਲ, ਤੁਸੀਂ ਦੇਖੋ ਕਿੰਨੇ ਨਾਂ ਗਿਣਾ ਤੇ ਕਿੰਨੇ 20 ਸਾਲ ਦੇ, ਇੱਕ ਨਿਸ਼ਾਨੀ ਨਹੀਂ। ਸਰ ਹਰਚਰਨ ਸਿੰਘ ਬਰਾੜ, ਤੁਸੀਂ ਉਹਨਾਂ ਦੇ ਪਿੰਡ ਦੇ ਕੋਲੋਂ ਦੀ ਟੱਪਦੇ ਹੁੰਦੇ ਸੀ, ਸੇਮ ਨਾਲ ਡੁੱਬਿਆ ਸੀ ਕਿ ਨਹੀਂ? ਆਪਣਾ ਪਿੰਡ ਨਹੀਂ ਕੱਢ ਸਕੇ। ਮੁੱਖ ਮੰਤਰੀ ਰਹੇ ਆ, ਐਡੇ ਐਡੇ ਮੰਤਰੀ ਰਹੇ ਆ, ਕਿਉਂਕਿ ਉਹਨਾਂ ਦੇ ਦਿਲ 'ਚੋਂ ਦਰਦ ਨਹੀਂ। ਉਹ ਰਾਜ ਕਰਨ ਵਾਸਤੇ ਆਉਂਦੇ ਸੀ, ਸੇਵਾ ਕਰਨ ਵਾਸਤੇ ਨਹੀਂ, ਪੰਜਾਬ ਨੂੰ ਤਰੱਕੀ ਦੇ ਰਾਹ 'ਚ ਨਹੀਂ। ਤੇ ਆਪਾਂ 10 ਸਾਲ ਪਵਾ ਲਿਆ ਪੰਜਾਬ ਉਹਨਾਂ ਦੇ ਲੋਕਾਂ ਦੇ ਕਹਿਣ ਤੇ, ਜਿਹੜੇ ਠੱਗ ਹੈ, ਜਿਹੜੇ ਉਹਨਾਂ ਦਾ ਨਿਸ਼ਾਨਾ ਏਜੰਸੀਆਂ ਦੇ ਬੰਦੇ ਹੈ, ਉਹਨਾਂ ਦਾ ਨਿਸ਼ਾਨਾ ਹੈ ਕਿ ਅਕਾਲੀ ਦਲ ਖਤਮ ਕਰ ਦਿਓ, ਫਿਰ ਅਸੀਂ ਆਵਾਂਗੇ, ਫਿਰ ਲੁੱਟਾਂਗੇ। ਉਹਨਾਂ ਦਾ ਕੋਈ ਸਿੱਖ ਕੌਮ ਪ੍ਰਤੀ ਕੁਛ ਹੈ, ਕੋਈ ਦਿਲੋਂ? ਹੁਣ ਇੱਕ ਗੱਲ ਤੁਹਾਡੇ ਸਾਹਮਣੇ ਸਾਹਮਣੇ ਮਿਸਾਲ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਤੇ ਲੀਡਰ ਸਾਹਿਬਾਨ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਤੋ ਹਲਕੇ ਨਾਲ ਮੇਰਾ ਸੰਬੰਧ ਮੈਨੂੰ ਲੱਗਦਾ 30 ਸਾਲ ਪੁਰਾਣਾ ਹੈ। 91 ਤੇ ਹੁਣ 2026, 30 ਸਾਲ ਹੋ ਗਏ। ਮੈਨੂੰ ਨਾ ਬੋਲਣਾ ਆਉਂਦਾ ਸੀ ਤੇ ਮੇਰੀ ਟ੍ਰੇਨਿੰਗ ਮੈਨੂੰ ਦਿੰਦੇ ਹੁੰਦੇ ਸੀ ਆ ਗੁਰਦੇਵ ਸਿੰਘ ਬਾਦਲ ਸਾਹਿਬ। ਉਹਨਾਂ ਮੈਨੂੰ ਯਾਦ ਹੈ, ਮੈਂ ਐਂਬੈਸਡਰ ਗੱਡੀ ਸੀ, ਇੱਕ ਪਾਸੇ ਸਰਦਾਰ ਗੁਰਦੇਵ ਸਿੰਘ ਬਾਦਲ, ਇੱਕ ਪਾਸੇ ਮਹਿੰਦਰ ਸਿੰਘ ਬਰਾੜ, ਵਿਚਾਲੇ ਮੈਂ ਹੁੰਦਾ ਸੀ। ਤੇ ਇੱਕ ਵਾਰ ਤਾਂ ਸਿਚੁਏਸ਼ਨ ਬਣ ਗਈ, ਇੱਕ ਪਾਸੇ ਮਹਿੰਦਰ ਸਿੰਘ ਬਰਾੜ ਸੀ, ਇੱਕ ਦੂਜੇ ਪਾਸੇ ਮਨਤਾਰ ਸਿੰਘ ਬਰਾੜ ਸੀ, ਵਿੱਚ ਮੈਂ। ਤੁਸੀਂ ਦੇਖੋ ਕਿਹੋ ਜਿਹੀ ਹਾਲਾਤਾਂ ਚੋਂ ਨਿਕਲ ਕੇ ਗਏ। ਜਿਹੜੀ ਟ੍ਰੇਨਿੰਗ ਮੈਨੂੰ ਮਿਲੀ ਹੈ ਉੱਥੋਂ ਦੀ, ਹੁਣ ਨਿਕਲਦੇ ਹੀ ਆਏ ਆ, ਹਮਲੇ ਹੁੰਦੇ ਰਹੇ।
ਇਸ ਇਲਾਕੇ ਨਾਲ ਮੇਰਾ ਦਿਲੋਂ ਪਿਆਰ ਹੈ। ਤੁਸੀਂ ਦੱਸ ਦਿਓ, ਮੈਂ ਆਪਣੀ ਸਿਆਸੀ ਜੀਵਨ ਵੀ ਉੱਥੋਂ ਸ਼ੁਰੂ ਕੀਤਾ ਤੇ ਤੁਸੀਂ ਜਾਣਦੇ ਹੋ ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ। ਜੋ ਜੋ ਮੰਗਦੇ ਸੀ ਤੁਸੀਂ, ਉਵੇਂ ਉਵੇਂ ਤੁਹਾਡੇ ਕੋਲੇ ਹੁੰਦਾ ਆ ਮਨਜ਼ੂਰ ਹੁੰਦਾ ਜਾਂਦਾ ਸੀ। ਐਕਚੁਅਲੀ ਸਮੱਸਿਆ ਕੀ ਆਈ ਹੈ, ਜਿਹੜੇ ਨੌਜਵਾਨ ਪਿਛਲੇ 10, 12, 15 ਸਾਲ ਪਹਿਲੇ, ਕੋਈ 5 ਸਾਲ ਦਾ ਸੀ, ਕੋਈ 7 ਸਾਲ ਦਾ ਸੀ, ਉਹਨੇ ਉਹ ਦਿਨ ਨਹੀਂ ਦੇਖੇ। ਉਹ ਜਦੋਂ ਵੋਟਾਂ ਪਾਉਣ ਦੀ ਉਮਰ ਆਈ, ਉਹਨਾਂ ਨੂੰ ਪਤਾ ਹੀ ਨਹੀਂ ਸੀ ਪਿੱਛੇ ਕੀ ਹੁੰਦਾ ਸੀ ਤੇ ਕਿਵੇਂ ਅਕਾਲੀ ਦਲ ਨੇ ਪੰਜਾਬ ਨੂੰ ਬਚਾਇਆ, ਇਤਿਹਾਸ ਹੀ ਨਹੀਂ ਪਤਾ ਸੀ। ਉਹ ਨਵੇਂ ਸੋਸ਼ਲ ਮੀਡੀਆ ਨੂੰ ਦੇਖ ਕੇ, ਦੂਜੀਆਂ ਗੱਲਾਂ ਨੂੰ ਦੇਖ ਕੇ ਉਹ ਸਾਰੇ ਇੱਕ ਹਵਾ 'ਚ ਚਲੇ ਗਏ। ਮੈਂ ਕਿਤੇ ਕਿਤੇ ਸੋਚਦਾ ਹੁੰਨਾ, ਜੇ ਵੱਡੇ ਬਾਦਲ ਸਾਹਿਬ ਸਿਆਸਤ 'ਚ ਨਾ ਹੁੰਦੇ ਤੇ ਉਹਨਾਂ ਦੀ ਜਗ੍ਹਾ 'ਚ ਜਿਵੇਂ ਹੁਣ ਦੇ ਕਿੰਨੇ ਚੀਫ ਮਿਨਿਸਟਰ ਬਣੇ ਆ, ਚਾਰ ਹੋਰ ਆ ਜਾਂਦੇ। ਤੁਸੀਂ ਦੇਖ ਲਓ ਫਿਰ ਹੋਣਾ ਕੀ ਸੀ ਪੰਜਾਬ ਦਾ।
ਬਿਹਾਰ ਨਾਲੋਂ ਭੈੜੇ ਹਾਲਾਤ ਹੋ ਜਾਣੇ ਸੀ ਬਾਦਲ ਸਾਹਿਬ।
ਹੁਣ ਦੇਖ ਲਓ, ਮੈਂ ਨਾਂ ਗਿਣਾ ਦੇਣਾ, ਗਿਆਨੀ ਜ਼ੈਲ ਸਿੰਘ ਜੀ ਫਰੀਦਕੋਟ ਦੇ ਹੀ ਹੈ, ਨਿਸ਼ਾਨੀ ਦੱਸ ਦਿਓ ਉਹਨਾਂ ਦੀ। ਆਪਣੇ ਬੇਅੰਤ ਸਿੰਘ, ਦਰਬਾਰਾ ਸਿੰਘ, ਹਰਚਰਨ ਬਰਾੜ, ਕੈਪਟਨ ਅਮਰਿੰਦਰ ਸਿੰਘ, ਬੀਬੀ ਭੱਠਲ, ਤੁਸੀਂ ਦੇਖੋ ਕਿੰਨੇ ਨਾਂ ਗਿਣਾ ਤੇ ਕਿੰਨੇ 20 ਸਾਲ ਦੇ, ਇੱਕ ਨਿਸ਼ਾਨੀ ਨਹੀਂ। ਸਰ ਹਰਚਰਨ ਸਿੰਘ ਬਰਾੜ, ਤੁਸੀਂ ਉਹਨਾਂ ਦੇ ਪਿੰਡ ਦੇ ਕੋਲੋਂ ਦੀ ਟੱਪਦੇ ਹੁੰਦੇ ਸੀ, ਸੇਮ ਨਾਲ ਡੁੱਬਿਆ ਸੀ ਕਿ ਨਹੀਂ? ਆਪਣਾ ਪਿੰਡ ਨਹੀਂ ਕੱਢ ਸਕੇ। ਮੁੱਖ ਮੰਤਰੀ ਰਹੇ ਆ, ਐਡੇ ਐਡੇ ਮੰਤਰੀ ਰਹੇ ਆ, ਕਿਉਂਕਿ ਉਹਨਾਂ ਦੇ ਦਿਲ 'ਚੋਂ ਦਰਦ ਨਹੀਂ। ਉਹ ਰਾਜ ਕਰਨ ਵਾਸਤੇ ਆਉਂਦੇ ਸੀ, ਸੇਵਾ ਕਰਨ ਵਾਸਤੇ ਨਹੀਂ, ਪੰਜਾਬ ਨੂੰ ਤਰੱਕੀ ਦੇ ਰਾਹ 'ਚ ਨਹੀਂ। ਵੱਡੇ ਬਾਦਲ ਸਾਹਿਬ ਸੀ ਜਿਹੜਾ ਤੁਸੀਂ ਤੁਹਾਡੇ ਵਿੱਚ ਹੀ ਰਹਿੰਦੇ ਸੀ, ਤੁਸੀਂ ਤੋਂ ਹੁਕਮ ਕਰਦੇ ਸੀ। ਹੁਣ ਜੈਤੋ ਵਾਲਿਓ ਤੁਸੀਂ ਦੇਖ ਲਓ, ਜਿੰਨੇ ਤੁਹਾਡੇ ਪੱਕੇ ਖਾਲੇ ਹੋਏ ਆ ਕਿਹਨੇ ਕੀਤੇ ਆ? ਜਿੰਨੀਆਂ ਨਹਿਰਾਂ ਕਿਹਨੇ ਕੱਢੀਆਂ? ਜਿੰਨੇ ਗ੍ਰਿਡ ਆ ਬਿਜਲੀ ਦੇ ਕਿਹਨੇ ਬਣਾਏ ਆ? ਜਿੰਨੇ ਸਕੂਲ ਬਣੇ ਆ, ਧਰਮਸ਼ਾਲਾ ਬਣਿਆ। ਮੈਨੂੰ ਯਾਦ ਹੈ ਪਿੱਛੇ ਜੇ ਉਹ ਜਦੋਂ ਮੈਂ ਡਿਪਟੀ ਸੀ, ਤੁਸੀਂ ਮੈਨੂੰ ਸੰਗਤ ਦਰਸ਼ਨ ਲਾਇਆ ਸੀ, ਆਪਣੇ ਜਥੇਦਾਰ ਜੀ ਦਾ ਪਿੰਡ ਸੀ ਕਿਹੜਾ, ਲਾਲ ਸਿੰਘ ਵਾਲਾ, ਜੈਬ ਸਿੰਘ ਜਥੇਦਾਰ ਪੁਰਾਣੇ, ਹਾਂ, ਉਹ ਉਹਨਾਂ ਨੂੰ ਕਹੇ ਮੇਰੇ ਪਿੰਡ ਪਾਣੀ, ਮੈਂ ਉਦੋਂ ਕਹਿੰਦੇ 25 ਕਰੋੜ ਪਤਾ ਕਿਦੋਂ ਕਿੰਨੇ ਦੀ, ਮੈਂ 40 ਕਰੋੜ ਮੈਂ ਕਿਹਾ ਕੱਢ ਦਿਓ ਯਾਰ ਹੁਣ ਕਿਸੇ ਜਥੇਦਾਰ ਦੀ ਕੋਈ।
35 ਸਾਲ ਬਾਅਦ।
ਤੁਸੀਂ ਦੇਖੋ ਕੋਈ ਚੀਜ਼ ਛੱਡੀ? ਤੁਸੀਂ ਐਂ ਕਰੋ, ਜੈਤੋ ਹਲਕੇ ਦੇ ਕਿਸੇ ਵੀ ਪਿੰਡ ਚਲੇ ਜਾਓ, ਭਾਵੇਂ ਸੜਕ ਹੈ, ਸਕੂਲ ਹੈ, ਹਸਪਤਾਲ ਹੈ, ਮੋਟਰਾਂ ਦੇ ਕਨੈਕਸ਼ਨ ਹੈ, ਕੁਝ ਵੀ ਚੀਜ਼ ਦੱਸ ਦਿਓ।
ਦੇਣ ਵਾਲਾ ਅਕਾਲੀ ਦਲ ਹੈ ਤੇ ਆਪਾਂ 10 ਸਾਲ ਗਵਾ ਲਿਆ ਪੰਜਾਬ ਉਹਨਾਂ ਦੇ ਲੋਕਾਂ ਦੇ ਕਹਿਣ ਤੇ, ਜਿਹੜੇ ਠੱਗ ਹੈ, ਜਿਹੜੇ ਉਹਨਾਂ ਦਾ ਨਿਸ਼ਾਨਾ ਏਜੰਸੀਆਂ ਦੇ ਬੰਦੇ ਹੈ, ਉਹਨਾਂ ਦੇ ਨਿਸ਼ਾਨਾ ਹੈ ਕਿ ਅਕਾਲੀ ਦਲ ਖਤਮ ਕਰ ਦਿਓ, ਫਿਰ ਅਸੀਂ ਆਵਾਂਗੇ, ਫਿਰ ਲੁੱਟਾਂਗੇ। ਉਹਨਾਂ ਦਾ ਕੋਈ ਸਿੱਖ ਕੌਮ ਪ੍ਰਤੀ ਕੁਛ ਹੈ ਕੋਈ ਦਿਲੋਂ? ਹੁਣ ਇੱਕ ਗੱਲ ਤੁਹਾਡੇ ਸਾਹਮਣੇ ਸਾਹਮਣੇ ਮਿਸਾਲ ਹੈ।